We want justice. We want justice. We want
Beti Bachao, but ਬੇਟੀ ਨੂੰ ਸੁਰੱਖਿਆ ਵੀ ਦਿਵਾਓ।
ਬਦਲਾਵ ਦੇਖੋ, ਬਦਲਾਵ ਸਰਕਾਰਾਂ ਦੇ ਹੱਥ 'ਚ ਹੈਗਾ, ਕੁਝ ਬਦਲਾਵ ਸਾਡੇ ਹੱਥ 'ਚ ਵੀ ਹੈਗੇ। ਬਦਲਾਵ ਕਰਨ ਲਈ ਇੱਕ ਦਿਨ ਨਹੀਂ ਹੁੰਦਾ, ਬਦਲਾਵ ਹੌਲੀ ਹੌਲੀ ਹੁੰਦਾ ਹੈ।
ਮੇਰਾ ਨਾਮ ਪਰਮਿੰਦਰ ਕੌਰ ਹੈ। ਮੈਂ ਜੀਜੀਐਸ ਮੈਡੀਕਲ ਦੇ ਵਿੱਚ ਐਜ਼ ਅ ਸਟਾਫ ਕੰਮ ਕਰ ਰਹੀ ਹੈਗੀ ਆ। ਜਿਹੜੀ ਕਿ ਆਪਾਂ ਦੇਖਿਆ ਕਿ ਕੋਲਕਾਤਾ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਦਭਾਗੀ ਜਿਹੜੀ ਘਟਨਾ ਵਾਪਰੀ ਇੱਕ ਡਾਕਟਰ ਨਾਲ, ਤਾਂ ਉਹ ਬਹੁਤ ਹੀ ਜ਼ਿਆਦਾ, ਜਿੰਨੀ ਕਹਿ ਲਈਏ ਉਨੀ ਜ਼ਿਆਦਾ ਨਿੰਦਣਯੋਗ ਹੈਗੀ ਆ। ਉਸ ਦੇ ਰੋਸ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹੈਗੇ ਆ। ਹਰ ਕੋਈ ਜ਼ੋਰ ਦਿੰਦਾ ਹੈਗਾ ਕਿ ਬੇਟੀ ਪੜ੍ਹਾਓ, ਬੇਟੀ ਬਚਾਓ, ਬਟ ਬੇਟੀ ਨੂੰ ਸੁਰੱਖਿਆ ਵੀ ਦਿਵਾਓ। ਬੇਟੀ ਨੂੰ ਸੁਰੱਖਿਆ ਦਿਓ ਹਰ ਘਰ ਦੇ ਵਿੱਚ। ਆਪਾਂ ਇਸ ਸਮਾਜ ਨੂੰ ਨਹੀਂ ਬਦਲ ਸਕਦੇ, ਪਰ ਇੱਕ ਮਾਂ ਹੋਣ ਦੇ ਨਾਤੇ ਮੈਂ ਇਹ ਜ਼ਰੂਰ ਕਵਾਂਗੀ ਕਿ ਆਪਣੇ ਬੇਟੇ ਨੂੰ ਘਰੇ ਜ਼ਰੂਰ ਉਹ ਐਜੂਕੇਸ਼ਨ ਦਿਓ ਬਾਹਰ ਨਿਕਲਣ ਦੀ। ਉਹਨੂੰ ਇਹ ਗੱਲ ਜ਼ਰੂਰ ਦੱਸੋ ਕਿ ਜੋ ਚੀਜ਼ ਤੂੰ ਘਰੇ ਬਰਦਾਸ਼ਤ ਕਰ ਸਕਦਾ ਹੈਗਾ ਨਾ, ਉਹ ਬਾਹਰ ਜਾ ਕੇ ਕਰੀਂ। ਇਸ ਲਈ ਸਾਨੂੰ ਲੋੜ ਹੈਗੀ ਹੈ ਬੇਟਿਆਂ ਨੂੰ ਸਮਝਾਉਣ ਦੀ, ਉਹਨਾਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਨੂੰ ਦੁਨੀਆ ਦੇ ਵਿੱਚ ਵਰਤਣ ਦੀ, ਧੀਆਂ ਭੈਣਾਂ ਦੀ ਇੱਜ਼ਤ ਕਰਨ ਦੀ, ਇਹ ਜ਼ਰੂਰ ਸਾਨੂੰ ਸਿੱਖਿਆ ਦੇਣੀ ਚਾਹੀਦੀ ਹੈਗੀ ਆ। ਤਾਂ ਅੱਜ ਅਸੀਂ ਜਿਹੜੇ ਮੰਦਭਾਗੀ ਘਟਨਾ ਵਾਪਰੀ ਆ, ਉਹਦੇ ਕੈਂਡਲ ਮਾਰਚ ਕੱਢ ਰਹੇ ਹੈਗੇ ਉਹਦੇ ਰੋਸ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Shalu Gupta, Vice President, Resident Doctor Association Faridkot. ਅਸੀਂ ਸਾਰੇ ਇਕੱਠੇ ਹੈ ਇੱਥੇ। ਸਾਡੇ ਪ੍ਰੈਜ਼ੀਡੈਂਟ ਡਾਕਟਰ ਰਾਮ ਮਹਿਰ ਸ਼ਰਮਾ, ਸਾਡੇ ਬਾਕੀ ਵੀ ਕਮੇਟੀ ਮੈਂਬਰਸ। ਅਸੀਂ ਅੱਜ ਨਰਸਿੰਗ ਐਸੋਸੀਏਸ਼ਨ ਨਾਲ ਖੜੇ ਹੋਏ ਹਾਂ। ਆਪਾਂ ਸਾਰੇ ਇਕੱਠੇ ਇੱਕ ਕਾਜ ਵਾਸਤੇ ਇਕੱਠੇ ਹੋਏ ਹਾਂ। ਆਪਾਂ ਕੱਲ ਵੀ ਕੈਂਡਲ ਮਾਰਚ ਕੀਤੀ ਸੀਗੀ, ਜਿਹੜਾ ਇੱਕ ਵੈਸਟ ਕੋਲਕਾਤਾ ਵਿੱਚ ਇੱਕ ਸਾਰਿਆਂ ਨੂੰ ਪਤਾ ਹੈ ਜੋ ਚੀਜ਼ ਹੋਈ ਹੈ, ਇੱਕ ਦਰਿੰਦਗੀ ਹੋਈ ਹੈ। ਹੁਣ ਉੱਤਰਾਖੰਡ ਵਿੱਚ ਹੀ ਉਹ ਚੀਜ਼ ਫਿਰ ਹੋਈ ਹੈ। ਇਹ ਚੀਜ਼ਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਇਹ ਚੀਜ਼ਾਂ ਹੋਈ ਜਾ ਰਹੀਆਂ। ਅਸੀਂ ਇਹੀ ਕਹਾਂਗੇ ਕਿ ਇਹ ਚੀਜ਼ਾਂ ਕਿਵੇਂ ਰੁਕਣਗੀਆਂ? ਅਗਰ ਅਥਾਰਟੀ ਸਾਡੇ ਨਾਲ ਆਣ, ਸਾਨੂੰ ਸੁਰੱਖਿਆ ਪ੍ਰਦਾਨ ਕਰਨ, ਸਾਨੂੰ ਡਾਕਟਰਸ ਨੂੰ, ਸਾਡੇ ਪੈਰਾਮੈਡੀਕਲ ਸਟਾਫ ਨੂੰ, ਸਾਡੇ ਨਰਸਿੰਗ ਸਟਾਫ ਨੂੰ ਇੱਕ ਆਸ਼ਵਾਸਨ ਦੇਣ ਕਿ ਅਸੀਂ ਸੁਰੱਖਿਅਤ ਹੈਗੇ। ਅਸੀਂ ਅਥਾਰਟੀਜ਼ ਨਾਲ ਕੰਟੀਨਿਊਸਲੀ ਗੱਲ 'ਚ ਹੈਗੇ, ਉਹ ਸਾਡੀ ਗੱਲਾਂ ਸੁਣ ਵੀ ਰਹੇ ਹੈਗੇ, ਬਟ ਜਿੰਨੇ ਤੱਕ ਇਹ ਚੀਜ਼ ਇੰਪਲੀਮੈਂਟ ਨਹੀਂ ਹੁੰਦੀ, ਸਾਨੂੰ ਉਹ ਚੀਜ਼ ਦਾ ਆਸ਼ਵਾਸਨ ਨਹੀਂ ਮਿਲੂਗਾ। ਅਸੀਂ ਇੱਕ ਆਸ਼ਵਾਸਨ ਚਾਹੁੰਦੇ ਹਾਂ ਕਿ ਇੱਕ ਇਹ ਚੀਜ਼ਾਂ ਜਲਦ ਤੋਂ ਜਲਦ ਹੋਣਗੀਆਂ ਤੇ ਅਸੀਂ ਸੁਰੱਖਿਆ ਮਹਿਸੂਸ ਕਰਾਂਗੇ। ਬਦਲਾਵ ਦੇਖੋ, ਬਦਲਾਵ ਸਰਕਾਰਾਂ ਦੇ ਹੱਥ 'ਚ ਹੈਗਾ, ਕੁਝ ਬਦਲਾਵ ਸਾਡੇ ਹੱਥ 'ਚ ਵੀ ਹੈਗੇ। ਬਦਲਾਵ ਕਰਨ ਲਈ ਇੱਕ ਦਿਨ ਨਹੀਂ ਹੁੰਦਾ, ਬਦਲਾਵ ਹੌਲੀ ਹੌਲੀ ਹੁੰਦਾ ਹੈ। ਬਦਲਾਵ ਸਾਡੇ ਘਰ ਤੋਂ ਸ਼ੁਰੂ ਹੁੰਦਾ ਹੈ, ਸਾਡੀ ਸੋਚ ਤੋਂ ਸ਼ੁਰੂ ਹੁੰਦਾ ਹੈ। ਅਗਰ ਅਸੀਂ ਇਹ ਸੋਚ ਲਈਏ ਕਿ ਅਸੀਂ ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਰੱਖ ਰਹੇ ਹਾਂ, ਉਧਰ ਹੀ ਬਦਲਾਵ ਸ਼ੁਰੂ ਹੋ ਜਾਂਦਾ ਹੈ। ਅਸੀਂ ਆਪਣੇ ਘਰਾਂ ਤੋਂ ਹੀ ਐਜੂਕੇਸ਼ਨ ਸਟਾਰਟ ਕਰੀਏ, ਅਸੀਂ ਅਵੇਅਰ ਹੋ ਜਾਈਏ। ਇੱਕ ਜਿਹੜੀ ਚੀਜ਼ ਹੋਈ ਹੈ, ਜਿਹੜੇ ਉਹ ਗੁਨਾਹਗਾਰ ਹੈਗੇ, ਉਹਨਾਂ ਨੂੰ ਐਸੀ ਪਨਿਸ਼ਮੈਂਟ ਦਈਏ ਕਿ ਉਹ ਯਾਦ ਰੱਖਣ।
ਇਵੇਂ ਨਹੀਂ ਹੈਗੀ ਕਿ ਉਹਨਾਂ ਨੂੰ ਸੈਂਟੈਂਸ ਦੇ ਦਿੱਤੀ ਜਾਂ ਹੈਂਗ ਟਿਲ ਡੈਥ ਦੇ ਦਿੱਤਾ। ਅੱਜ ਤੁਸੀਂ ਪਨਿਸ਼ਮੈਂਟ ਦਿੱਤੀ ਹੈ, ਕੱਲ ਨੂੰ ਉਹ ਛੁੱਟ ਜਾਣਗੇ, ਬਟ ਸਜ਼ਾ ਐਸੀ ਹੋਣੀ ਚਾਹੀਦੀ ਹੈ ਕਿ ਉਹ ਚੀਜ਼ ਯਾਦ ਰੱਖੀ ਜਾਊਗੀ ਕਿ ਅਗਲਾ ਬੰਦਾ ਇਹ ਕਰਨ ਨੂੰ ਤਿਆਰ ਨਹੀਂ ਹੋਏਗਾ। ਤੇ ਮੈਂ ਇਹੀ ਕਹਾਂਗੀ ਕਿ ਆਪਾਂ ਸਾਰੀ ਫੋਰਮਸ, ਸਾਡੀ RDA, ਸਾਡੀ ਮੈਡੀਕਲ ਟੀਚਰ ਐਸੋਸੀਏਸ਼ਨ, ਸਾਡੀ ਨਰਸਿੰਗ ਐਸੋਸੀਏਸ਼ਨ, ਸਾਡੀ ਪੈਰਾਮੈਡੀਕਲ ਐਸੋਸੀਏਸ਼ਨ, ਸਾਡੀ IMA, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਦੇ ਹੈਗੇ, ਉਹ ਵੀ ਮਾਰਨਿੰਗ 'ਚ ਸਾਡੇ ਨਾਲ ਸੀਗੇ, ਰੋਟਰੀ ਕਲੱਬ ਵਾਲੇ ਸੀਗੇ, ਸਫਾਈ ਸੇਵਕ ਸੀਗੇ, ਸਿਕਿਉਰਿਟੀ ਗਾਰਡ ਸੀਗੇ। ਸਾਰੀ ਐਸੋਸੀਏਸ਼ਨਸ ਇਕੱਠੀ ਹੋ ਕੇ ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਅਸੀਂ ਇਕਜੁੱਟ ਹੈਗੇ, ਬਟ ਅਥਾਰਟੀਜ਼ ਵੀ ਸਾਡੀ ਗੱਲ ਸੁਣਨ ਐਂਡ ਇਨ ਗੱਲਾਂ ਨੂੰ ਗੌਰ ਕੀਤਾ ਜਾਏ ਐਂਡ ਇਨ ਗੱਲਾਂ ਤੇ ਕੰਮ ਕਰਨਾ ਸ਼ੁਰੂ ਹੋਏ, ਤਾਂ ਕਿ ਐਟਲੀਸਟ ਅਸੀਂ ਤਾਂ ਆਪਣੀ ਸਰਵਿਸ ਦੇ ਰਹੇ ਹਾਂ, ਅਸੀਂ ਆਪਣਾ 100% ਦੇ ਰਹੇ ਹਾਂ, ਬਟ ਸਾਨੂੰ ਵੀ ਇਹ ਅਸ਼ੋਰੈਂਸ ਹੋਏ ਕਿ ਕੋਈ ਬੰਦਾ ਐਮਰਜੈਂਸੀ 'ਚ ਆ ਕੇ ਸਾਨੂੰ ਵਾਇਲੈਂਟ ਨਾ ਹੋਏ, because ਅਸੀਂ ਤਾਂ ਪਲ ਪਲ ਅਨਸੇਫ ਹੈਗੇ। ਅਸੀਂ ਰੋਡ ਤੇ ਨਹੀਂ ਜਾ ਸਕਦੇ, ਅਸੀਂ ਹਸਪੀਟਲ ਤੋਂ ਕਾਲਜ ਤੱਕ ਜਾਣ ਵਾਸਤੇ ਅਨਸੇਫ ਹੈਗੇ, ਅਸੀਂ ਆਪਣੀ ਵਾਰਡਾਂ ਤੱਕ ਨਹੀਂ ਜਾ ਸਕਦੇ, ਅਸੀਂ ਹੋਸਟਲ ਨਹੀਂ ਜਾ ਸਕਦੇ। ਇੱਕ ਇੱਕ ਚੀਜ਼ ਇੰਪੋਰਟੈਂਟ ਹੈ। ਬੜੀ ਦੇਰ ਤੋਂ ਆਪਾਂ ਕਹਿ ਰਹੇ ਸੀਗੇ, ਬਟ ਕੋਈ ਸਾਡੀ ਸੁਣ ਨਹੀਂ ਰਿਹਾ ਸੀਗਾ। ਹੁਣ ਇਹ ਹੈਗਾ ਕਿ ਅਗਰ ਉਹ ਸਾਡੀ ਗੱਲ ਸੁਣਨਗੇ ਤੇ ਉਹ ਚੀਜ਼ ਹੀ ਹੈ ਕਿ ਉਹ ਚੀਜ਼ਾਂ ਇੰਪਲੀਮੈਂਟ ਹੋਣ।
ਬੰਦ ਕਰੋ ਇਹ ਅਤਿਆਚਾਰ। We want justice. We want justice. We want justice. We want justice. ਰਾਤ ਨੂੰ ਜੋ ਜੂਨੀਅਰ ਡਾਕਟਰ ਜਿਹਦੇ ਨਾਲ ਇੱਕ ਬਹੁਤ ਹੀ ਬੇਹੱਦ ਹੀ ਸ਼ਰਮਨਾਕ ਜਿਹੜਾ ਇਨਸੀਡੈਂਟ ਹੋਇਆ, ਉਹ ਆਪਣੇ ਲਈ ਇਕੱਲੇ ਆਪਣੇ ਮੈਡੀਕਲ ਪ੍ਰੋਫੈਸ਼ਨ ਲਈ ਨਹੀਂ, ਇਹ ਪੂਰੇ ਦੇ ਪੂਰੇ ਇੰਡੀਆ ਦੇ ਵਿੱਚ ਔਰ ਬਹੁਤ ਸਾਰੀ ਬਾਹਰ ਦੀ ਕੰਟਰੀਜ਼ ਹੈ, ਉੱਥੇ ਵੀ ਇਹ ਚੀਜ਼ ਨੂੰ ਬੜਾ ਹੀ ਮਤਲਬ ਸ਼ਰਮਨਾਕ ਦੱਸਿਆ ਜਾ ਰਿਹਾ ਹੈ ਔਰ ਐਕਚੁਅਲ 'ਚ ਸ਼ਰਮਨਾਕ ਹੈ। ਤੇ ਇਸ ਚੀਜ਼ ਨੂੰ ਬਚਾਉਣ ਵਾਸਤੇ ਹਰ ਇੱਕ ਆਪਾਂ ਨੂੰ, ਇਕੱਲੇ ਮੈਡੀਕਲ ਸਟਾਫ ਨੂੰ ਜਾਂ ਨਰਸਿੰਗ ਸਟਾਫ ਨੂੰ ਜਾਂ ਕੋਈ ਵੀ ਜਿਹੜਾ ਵੀ ਮੈਡੀਕਲ ਦੇ ਫੀਲਡ ਤੋਂ ਰਿਲੇਟਡ ਹੈ ਉਸ ਨੂੰ ਨਹੀਂ, ਬਲਕਿ ਹਰ ਇੱਕ ਘਰ ਤੋਂ, ਹਰ ਇੱਕ ਫੀਲਡ ਤੋਂ ਕਲੈਰੀਕਲ ਸਟਾਫ ਹੈ ਚਾਹੇ ਕੁਝ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਇਸ ਚੀਜ਼ ਨੂੰ ਰੋਕਣ ਵਾਸਤੇ। ਕੱਲ ਨੂੰ ਹੋ ਸਕਦਾ ਹੈ ਅੱਜ ਉਹ ਕਿਸੇ ਦੀ ਬੇਟੀ ਸੀ, ਕਿਸੇ ਦੀ ਸਿਸਟਰ ਸੀ, ਕਿਸੇ ਦੀ ਭੈਣ ਸੀ, XYZ ਕਿਸੇ ਨੂੰ ਕਿਸੇ ਦੀ ਰਿਲੇਟਿਵ ਸੀਗੀ। ਕੱਲ ਨੂੰ ਹੋ ਸਕਦਾ ਹੈ ਇਹ ਆਪਣੇ ਕਿਸੇ ਦੇ ਨਾਲ ਦੇ ਜਾਂ ਆਪਣੇ ਕਿਸੇ ਦੇ ਰਿਲੇਟਿਵ ਨਾਲ ਵੀ ਹੋ ਸਕਦਾ ਹੈ। ਇਸ ਚੀਜ਼ ਨੂੰ ਰੋਕਣ ਵਾਸਤੇ ਜੋ ਗਵਰਨਮੈਂਟ ਹੈ, ਉਹਨੂੰ ਇੱਕ ਬਹੁਤ ਸਟ੍ਰਿਕਟਲੀ ਰੂਲ ਅਪਣਾਉਣਾ ਚਾਹੀਦਾ ਹੈ। ਜਿਵੇਂ ਕਿ ਆਪਾਂ ਨੂੰ ਨੌਲੇਜ ਦੇ ਵਿੱਚ ਹੈਗਾ ਆ ਕਿ ਜੋ ਵਿਦਇਨ 6 ਆਵਰ FIR ਦਾ ਰੂਲ ਕੱਢਿਆ ਹੈ, ਇਸ ਤੋਂ ਇਲਾਵਾ ਵੀ ਹੋਰ ਜਿਹੜੇ ਸਟੈਪਸ ਹੋ ਸਕਦੇ ਹੈ ਗਵਰਨਮੈਂਟ ਨੂੰ ਇਸ ਚੀਜ਼ ਨੂੰ ਰੋਕਣ ਵਾਸਤੇ। ਆਪਾਂ ਇਹ ਨਹੀਂ ਹੈ ਕਿ ਵੀ ਆਪਾਂ ਕੋਈ ਵੀ ਇੱਦਾਂ ਦਾ ਇਨਸੀਡੈਂਟ ਹੋਇਆ, ਸਾਰੇ ਮੈਡੀਕਲ ਕਾਲਜ ਦੀ, ਪੂਰੇ ਇੰਡੀਆ ਦੇ ਆਪਾਂ ਉਸ ਚੀਜ਼ ਨੂੰ ਇਹ ਮਤਲਬ ਪ੍ਰੋਟੈਸਟ ਕਰਦੇ ਰਵਾਂਗੇ। ਕਦ ਤੱਕ ਕਰਦੇ ਰਵਾਂਗੇ? ਕਿਉਂਕਿ ਇਸ ਚੀਜ਼ ਦਾ ਜਦ ਤੱਕ ਪਰਮਾਨੈਂਟ ਕੋਈ ਸੋਲੂਸ਼ਨ ਨਹੀਂ ਮਿਲ ਸਕਦਾ, ਉਦੋਂ ਤੱਕ ਇਸ ਚੀਜ਼ ਦਾ ਹੱਲ ਨਹੀਂ ਹੋ ਸਕਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਹਰ ਇੱਕ ਬੰਦੇ ਨੂੰ ਐਜੂਕੇਟ ਕਰਨਾ ਚਾਹੀਦਾ ਹੈ। ਇਸ ਚੀਜ਼ ਤੋਂ ਸੇਫਟੀ ਆਪਾਂ ਨੂੰ ਆਪਣੇ ਆਪ ਰੱਖਣੀ ਚਾਹੀਦੀ ਹੈ, ਠੀਕ ਹੈ। ਸੈਕਿੰਡ, ਜੋ ਇਹ ਸਰਕਾਰਾਂ ਹੈਗੀਆਂ, ਇਹ ਆਂਦੀਆਂ ਜਾਂਦੀਆਂ ਰਹਿੰਦੀਆਂ ਨੇ, ਬਟ ਇਹ ਆਪਣੇ ਆਪਣੇ ਰੂਲ ਹਰ ਵਾਰ ਹਰ ਇੱਕ ਇਨਸੀਡੈਂਸ ਦੇ ਵਿੱਚ ਥੋੜੇ ਟਾਈਮ ਤੱਕ ਚੱਲਦਾ ਹੈ, ਪ੍ਰੋਟੈਸਟ ਚੱਲਦਾ ਹੈ। ਪਿੱਛੇ ਵੀ ਇੱਕ ਨਿਰਭਇਆ ਕਾਂਡ ਹੋਇਆ ਸੀ, ਉਹ ਵੀ 6 ਸਾਲਾਂ ਤੱਕ ਚੱਲਿਆ। 6 ਸਾਲਾਂ ਬਾਅਦ ਉਹਨੂੰ ਜੋ ਵੀ ਉਹਨੂੰ ਹੈਂਗ ਕੀਤਾ ਜਾਂ ਕੁਝ ਵੀ, but hang is the not a solution। इसका सॉल्यूशन यही है कि जो उस बेटी को पेन मिला है, वही पेन उस दरिंदे के साथ हो, तब जाके उस बेटी को इंसाफ मिलेगा। उसको ये पता लगना चाहिए कि क्या है कि असल में पेन होता क्या है। उसको फांसी देने से कोई उसका हल नहीं होगा। तो we want कि सभी की बेटियां एक जैसी हो, उनकी सुरक्षा हो। और सरकारों से भी हम यही मांग करते हैं, जो है, जो आने वाली है या जो चली गई है या जिनका कोई भी सरकार में हाथ है, उनसे हम यही रिक्वेस्ट करते हैं कि उस बेटी को जो है, उस बेटी को मतलब हमेशा के लिए ही याद रखा जाए और उस दरिंदे को भी और उसकी आने वाली सात पीढ़ियों को भी ये याद रहे कि ऐसा कांड वो कभी करने की सोच ही ना सके। तो we want कि बेटी को जस्टिस मिले। We want justice! We want justice! We want justice! We want justice! जोर जुल्म की टक्कर में
इंसाफ हमारा नारा है।
जोर जुल्म की टक्कर में
इंसाफ हमारा नारा है।
एक, दो, तीन, चार।
बंद करो ये अत्याचार।
एक, दो, तीन, चार।
बंद करो ये अत्याचार।
एक, दो, तीन, चार।
बंद करो ये अत्याचार।
We want We want We want We want
justice! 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 justice!
No safety! No duty! No safety! No duty! We want justice! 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 We want justice!
ਕੱਲੀ ਕਿਤੇ ਆ ਜਾ ਨਹੀਂ ਸਕਦੀ ਹੈਗੀ। ਇਹ ਕਿਹੋ ਜਿਹੀ ਆਜ਼ਾਦੀ ਹੈ? ਕਿਹੋ ਜਿਹੀਆਂ ਸਰਕਾਰਾਂ ਨੇ ਸਾਡੀਆਂ, ਕਿਸ ਤਰ੍ਹਾਂ ਦੀ ਸਾਨੂੰ ਜਿਹੜੇ ਸ਼ਹੀਦ ਦੇਸ਼ ਭਗਤ ਨੇ ਸੋ ਉਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਸੀ ਤੇ ਅਸੀਂ ਕਿਹੋ ਜਿਹੀ ਆਜ਼ਾਦੀ ਮਾਣ ਰਹੇ ਹਾਂ? ਇਹ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਕਿ ਅਸੀਂ ਕਿਸ ਆਜ਼ਾਦੀ ਦੇ ਹੱਕਦਾਰ ਹਾਂ। ਕੁੜੀਆਂ ਅੱਜ ਬਰਾਬਰ ਦੇ, ਹਰ ਇੱਕ ਮੁੰਡੇ ਦੇ ਬਰਾਬਰ ਦਾ ਹਰ ਇੱਕ ਕੰਮ ਕਰ ਰਹੀਆਂ, ਜਹਾਜ਼ ਚਲਾ ਰਹੀਆਂ, ਹਰ ਪੂਰਾ ਪਰਿਵਾਰ ਚਲਾ ਰਹੀਆਂ ਕੁੜੀਆਂ, ਪਰ ਉਹ ਸੇਫਟੀ ਨਾਲ ਕਿਤੇ ਘੁੰਮ ਨਹੀਂ ਸਕਦੀਆਂ। ਕੋਈ ਵੀ ਹੱਕ ਉਹਦੇ ਕੋਲੇ ਨਹੀਂ ਹੈਗੇ ਅੱਜ ਦੇ ਸਮੇਂ ਦੇ ਵਿੱਚ। ਇਸ ਕਰਕੇ ਇਸ ਆਜ਼ਾਦੀ ਨੂੰ ਮਾਣਨ ਲਈ ਸਾਰੇ ਇਕੱਠੇ ਹੋਵੋ, ਤਿਆਰ ਹੋਵੋ। ਈਵਨ ਕਿ ਮੁੰਡੇ ਵੀ ਓਨੇ ਹੀ, ਮਤਲਬ ਕੁੜੀਆਂ ਵੀ ਓਨੀਆਂ ਹੀ। ਹਰ ਇੱਕ ਇੱਕ ਦੂਜੇ ਨੂੰ ਸਮਝੋ ਕਿ ਆਪਣੀ ਆਜ਼ਾਦੀ ਨੂੰ ਖੁਦ ਲੈਣ ਦੀ ਕੋਸ਼ਿਸ਼ ਕਰੋ। ਇਹ ਆਜ਼ਾਦੀ ਮੰਗੇ ਇਦਾਂ ਨਹੀਂ ਮਿਲਣੀ, ਇਹਨੂੰ ਮੰਨਣਾ ਪੈਣਾ, ਆਪਾਂ ਨੂੰ ਮੰਗਣਾ ਪੈਣਾ, ਲੈਣਾ ਪੈਣਾ। ਔਰ ਰੋਡ ਤੇ ਬੇਆਜ਼ਾਦ ਹੋ ਕੇ ਘੁੰਮੋ ਔਰ ਇੱਕ ਇੱਕ ਵੀ ਤੁਹਾਡੇ ਨਾਲ ਕੋਈ ਗਲਤ ਹਰਕਤ ਕਰਦਾ ਹੈ ਤਾਂ ਉਹਦੇ ਲਈ ਸਾਰੇ ਇਕੱਠੇ ਹੋ ਕੇ ਉਹਦਾ ਹੱਲ ਕਰੋ। ਇਹ ਨਹੀਂ ਕਿ ਉਸ ਚੀਜ਼ ਨੂੰ ਤੁਸੀਂ ਦੇਖੋ, ਉਸ ਦਾ ਤੁਸੀਂ ਮੁੱਦਾ ਬਣਾਓ ਵੀ ਇਹ ਬੰਦਾ ਇਦਾਂ ਹੋ ਗਿਆ, ਇਦਾਂ ਬਣਾਓ, ਉਹਦੇ ਲਈ ਲੜੋ।
Justice! We want justice! ਹੜਤਾਲ ਲੜੀ ਸੀ ਅਸੀਂ 86 ਵਿੱਚ ਨਰਸਸ ਦੀ, ਤਾਂ ਮੈਨੂੰ ਨਰਸਸ ਨਾਲ ਜ਼ਿਆਦਾ ਅਟੈਚਮੈਂਟ ਹੈ। ਮੈਂ ਕਿਤੇ ਵੀ ਵੇਖ ਲਵਾਂ ਨਰਸਸ ਦਾ ਕੋਈ ਐਕਸ਼ਨ ਤੇ ਮੇਰੀ ਇੱਛਾ ਹੁੰਦੀ ਕਿ ਮੈਂ ਜ਼ਰੂਰ ਜਾਵਾਂ। I love nurses profession. ਮੈਂ 86 ਤੋਂ ਇੱਥੇ ਆਈ ਹਾਂ, ਇੱਥੋਂ ਹੀ ਰਿਟਾਇਰ ਹੋਈ ਹਾਂ। ਮੈਂ 2007 ਚ ਮੈਂ ਪ੍ਰੀਮੈਚੁਰ ਰਿਟਾਇਰਮੈਂਟ ਲੈ ਲਈ ਸੀ। ਹੜਤਾਲ ਅਸੀਂ ਲੜੀ ਸੀ ਪੰਜਾਬ ਲੈਵਲ ਦੀ, ਮੈਂ ਪੰਜਾਬ ਦੀ ਜਨਰਲ ਸੈਕਟਰੀ ਸੀ ਜਦੋਂ ਮੈਨੂੰ ਚੁਣਿਆ ਗਿਆ ਸੀ। ਮੈਨੂੰ ਬਹੁਤ ਖੁਸ਼ੀ ਹੋਈ ਸੀ। ਉਦੋਂ ਮੈਂ ਨਵੀਂ ਸੀ, 80 ਦੀ ਮੇਰੀ ਜੁਆਇਨਿੰਗ ਹੈ 1980 ਦੀ, ਤੇ 86 ਦੇ ਵਿੱਚ ਹੜਤਾਲ ਲੜੀ, ਪਰ ਆਲ ਓਵਰ ਪੰਜਾਬ ਦੇ ਵਿੱਚ ਇੱਕ ਵੀ ਕੁੜੀ ਨੇ ਜੁਆਇਨ ਨਹੀਂ ਸੀ ਕੀਤਾ। ਮੈਂ ਤੁਹਾਨੂੰ ਇਹ ਇਨੀਸ਼ੀਏਟ ਕਰਦੀ ਹਾਂ ਵੀ ਜਿੰਨੇ ਵੀ ਬੰਦੇ ਆ ਸਾਰੇ ਬਾਹਰ ਆਓ, ਜਿੰਨੇ ਸਟੂਡੈਂਟਸ ਆ ਸਾਰਿਆਂ ਨੂੰ ਰਿਕੁਐਸਟ ਕਰਨੀ ਪਵੇ, ਸੋਸ਼ਲ ਐਕਟੀਵਿਟੀ ਨੂੰ ਕਰਨਾ ਪਵੇ, ਤੁਹਾਨੂੰ ਸੋਸ਼ਲ ਆਰਗੇਨਾਈਜੇਸ਼ਨ ਨੂੰ ਰਿਕੁਐਸਟ ਕਰਨਾ ਪਵੇ, ਇੱਕ ਰਾਈਟਿੰਗ ਪੈਡ ਦੇ ਉੱਤੇ ਸਾਰਿਆਂ ਨੂੰ ਇਨਵਾਈਟ ਕਰੋ। ਅਸੀਂ ਵੀ ਆਪਦੀ ਜਥੇਬੰਦੀ ਨੂੰ, ਮੈਂ ਹੁਣ ਪੰਜਾਬ ਇਸਤਰੀ ਸਭਾ 'ਚ ਕੰਮ ਕਰਦੀ ਹਾਂ, 19 ਦਿਨ ਅਸੀਂ ਜੇਲ੍ਹ ਕੱਟੀ ਸੀ, ਬੁੜੈਲ ਜੇਲ੍ਹ ਅੰਦਰ ਬੈਠਿਆਂ ਨੂੰ। ਅਸੀਂ ਪਲੈਨਿੰਗ ਨਾਲ ਚੱਲੇ ਸੀ ਕਿ ਪ੍ਰਧਾਨ ਬਾਹਰ ਰਵੇ ਤੇ ਜਨਰਲ ਸਕੱਤਰ ਅੰਦਰ ਹੋਵੇ ਕੁੜੀਆਂ ਨੂੰ ਲੈ ਕੇ, ਕਿਉਂਕਿ ਮੈਂ ਨਵੀਂ ਸੀ। ਜਿਹੜੇ ਪੁਰਾਣੇ ਸੀ, ਪ੍ਰੈਜ਼ੀਡੈਂਟ ਸੀ, ਉਹ ਬਾਹਰ ਰਹੇ ਸੀ, ਉਹਨਾਂ ਨੇ ਬਾਹਰ ਦਾ ਸਾਰਾ ਮੈਨੇਜ ਕੀਤਾ। ਇੱਕ ਵੀ ਕੁੜੀ ਨੂੰ ਅਸੀਂ ਜੁਆਇਨ ਨਹੀਂ ਸੀ ਕਰਨ ਦਿੱਤਾ। ਜਿਹੜੀ ਕੁੜੀ ਮਾੜੀ ਜਿਹੀ ਘਰੋਂ ਵੀਕ ਸੀ ਜਾਂ ਇਕੱਲੀ ਸਿੰਗਲ ਅਰਨਿੰਗ ਹੈਂਡ ਸੀ, ਉਸ ਨੇ ਹੈਲਪ ਵੀ ਕੀਤੀ ਸੀ। ਤੇ ਇਹ ਡੇਢ ਮਹੀਨਾ 15 ਅਗਸਤ ਵਾਲੇ ਦਿਨ ਅਸੀਂ 17 ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ ਸੀ ਤੇ 2 ਅਕਤੂਬਰ ਨੂੰ ਜਾ ਕੇ ਗਵਰਨਰ ਰੂਲ ਦਾ ਸੀ, ਬੇਅੰਤ ਸਰਕਾਰ, ਉਦੋਂ ਗਵਰਨਰ ਰੂਲ ਦੇ ਵਿੱਚ ਅਸੀਂ ਹੜਤਾਲ ਕੀਤੀ ਸੀ। ਐਸਐਸ ਬੋਪਾਰਾਏ ਸੀ। ਜਿੱਥੇ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਜਾਂਦੇ ਹੁੰਦੇ ਸੀ ਤੇ ਅਸੀਂ ਅੱਗੇ ਬੈਠੇ ਹੁੰਦੇ ਸੀ, ਪੰਜ ਪੰਜ ਦੇ ਵਿੱਚੋਂ ਸਕੈਟਰਡ ਵਿੱਚ ਖੜੇ ਹੋ ਕੇ, ਇਕੱਠੇ ਨਹੀਂ ਸੀ ਜਾਂਦੇ। ਸਾਨੂੰ ਜਾਣ ਨਹੀਂ ਸੀ ਦਿੰਦੇ, ਪੁਲਿਸ ਰੋਕ ਲੈਂਦੀ ਸੀ, ਅੰਦਰ ਨਹੀਂ ਜਾਣ ਦੇਣਾ। ਉਸ ਵੇਲੇ ਇੰਨਾ ਡਰਾਵਾ ਪੈ ਗਿਆ ਸੀ ਸਾਡਾ ਵੀ ਇਹਨਾਂ ਨੇ ਇਹ ਭੂਤਾਂ ਹੈ, ਇਹ ਸ਼ਬਦ ਵਰਤਿਆ ਗਿਆ ਸੀ, ਤੁਸੀਂ ਬਾਹਮਣ ਜੱਟੀਆਂ ਹੋ, ਤੁਸੀਂ ਜੱਟੀਆਂ ਹੋ। ਅਸੀਂ ਕੁਛ ਨਹੀਂ ਪਰਵਾਹ ਕੀਤੀ ਇਸ ਗੱਲ ਦਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਇਨੀਸ਼ੀਏਟ ਕਰੂੰਗੀ ਕਿ ਮੇਰਾ ਉਦੋਂ ਦਾ ਮੇਰਾ ਇਹ ਰਿਕਾਰਡ ਹੈ ਕਿ ਉਸ ਤੋਂ ਬਾਅਦ ਮੈਂ ਰਿਟਾਇਰ ਹੋਈ। ਰਿਟਾਇਰ ਹੋਣ ਤੋਂ ਬਾਅਦ ਅਸੀਂ ਇੱਕ ਪੰਜਾਬ ਇਸਤਰੀ ਸਭਾ 'ਚ ਕੰਮ ਕਰਦੇ ਹਾਂ ਅੱਜ। ਇਹ ਸਾਡੇ ਆਂਗਣਵਾੜੀ ਵਰਕਰ ਚੋਂ ਰਿਟਾਇਰ ਹੋ ਕੇ ਸਾਡੇ ਨਾਲ ਇਸਤਰੀ ਸਭਾ 'ਚ ਕੰਮ ਕਰਦੇ ਆ। ਇਹ ਵੀ ਸਾਡੇ ਨਾਲ ਪੂਨਮ ਚੋਂ ਕੰਮ ਕਰਦੇ, ਈਟੀਟੀ ਟੀਚਰ ਹੈ। ਇਹ ਵੀ ਸਾਡੇ ਹੈਗੇ ਆ, ਆਪਦੀ ਜਥੇਬੰਦੀ ਦੇ ਮੈਂਬਰ ਹੈ। ਇਸ ਕਰਕੇ ਜਦੋਂ ਵੀ ਸਾਨੂੰ ਕਿਸੇ ਵੇਲੇ ਵੀ ਰਾਤ ਨੂੰ 12 ਵਜੇ ਵੀ ਸਾਨੂੰ ਆਵਾਜ਼ ਦਿਓਗੇ, ਅਸੀਂ ਉਹਨਾਂ ਚੋਂ ਅਸੀਂ ਪਹੁੰਚਾਂਗੇ ਜ਼ਰੂਰ ਹਰ ਹਾਲਤ 'ਚ। ਜਿੰਨੇ ਵੀ ਮੈਂਬਰ ਹੈ ਸਾਰਿਆਂ ਨੂੰ ਪਰਸਨਲੀ ਰਿਕੁਐਸਟ ਕਰੋ ਵੀ ਸਾਰੇ ਜਣੇ ਬਾਹਰ ਆਓ, ਤਾਂ ਹੜਤਾਲਾਂ ਲੜੀਆਂ ਜਾਣਗੀਆਂ। ਜੇ ਆਪਾਂ ਉਹ ਬੇਟੀ ਆਪਣੀ ਇੱਕ ਔਰਤ ਦੀ ਸੁਰੱਖਿਆ ਦਾ ਮਸਲਾ ਹੈ। ਮੈਨੂੰ ਪਤਾ ਹੈ ਵੀ ਉਦੋਂ ਜਦੋਂ ਅਸੀਂ ਜਾਂਦੇ ਸੀ ਰਾਤ ਨੂੰ, ਅਸੀਂ ਉੱਪਰ ਜਾਂਦੇ ਸੀ, ਮੈਂ ਰਾਊਂਡ ਲੈਣ, ਮੈਂ ਨਰਸਿੰਗ ਸਿਸਟਰ ਸੀ ਇੱਥੇ, ਨਰਸਿੰਗ ਆਫੀਸਰ ਤੁਸੀਂ ਅੱਜ ਕੱਲ੍ਹ ਕਹਿੰਦੇ ਹੋ, ਮੈਂ ਨਰਸਿੰਗ ਸਿਸਟਰ ਸੀ। ਉਹਦੇ 'ਚ ਰਾਊਂਡ ਕਰਨ ਜਾਂਦੇ ਸੀ ਤੇ ਅਸੀਂ ਕਲਾਸ 4 ਇੱਕ ਸਫਾਈ ਸੇਵਕ ਨੂੰ, ਇੱਕ ਸਟਾਫ ਨਰਸ ਨਾਲ ਦੇ ਆਈ ਵਾਰਡ ਵਾਲੀ ਨੂੰ ਨਾਲ ਲੈ ਕੇ ਜਾਂਦੇ ਸੀ ਵੀ ਕੋਈ ਭਾਣਾ ਨਾ ਵਰਤ ਜੇ, ਕੋਈ ਕੁਛ ਨਾ ਹੋ ਜੇ। ਪਰ ਇਸ ਵਾਸਤੇ ਇੱਕ ਆਪਾਂ ਨੂੰ ਕਮੇਟੀ ਬਣਾਉਣੀ ਚਾਹੀਦੀ ਹੈ, ਉਹਦੇ ਵਿੱਚ ਆਪਾਂ ਨੂੰ ਸੁਰੱਖਿਆ ਦਾ ਮਾਮਲਾ ਰੱਖਣਾ ਚਾਹੀਦਾ ਹੈ। ਇਸ ਵਿੱਚ ਇੱਕ ਰੈਸਟ ਰੂਮ ਬਣਾਉਣ ਦੀ ਡਿਮਾਂਡ ਰੱਖਣੀ ਚਾਹੀਦੀ, ਜਦੋਂ ਕਿ ਅਜੇ ਤੱਕ ਉਹ ਨਹੀਂ ਲੜੀ ਗਈ, ਅਜੇ ਤੱਕ ਉਹ ਮੰਨੀ ਨਹੀਂ ਗਈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਸ਼ਾਰਟਲੀ ਗੱਲ ਕਰਦੀ ਹਾਂ, ਰਿਕੁਐਸਟ ਕਰਦੀ ਹਾਂ, ਕਿਉਂਕਿ ਟਾਈਮ ਬਹੁਤ ਹੋ ਗਿਆ, ਤੁਸੀਂ ਵੀ ਜਾਣਾ, ਸਵੇਰ ਦੇ ਆਏ ਬੈਠੇ ਹੋ, ਵੀ ਜਿੰਨੀ ਜਲਦੀ ਵੱਧ ਤੋਂ ਵੱਧ ਸਾਰਿਆਂ ਨੂੰ ਬਾਹਰ ਕੱਢੋ।
ਬਾਹਰ ਕੱਢ ਕੇ ਉਹਨਾਂ ਨੂੰ ਕਹੋ ਸਾਡੀ ਇਹ ਹੜਤਾਲਾਂ 'ਚ ਹਿੱਸਾ ਪਾਓ, ਤਾਂ ਹੀ ਆਪਾਂ ਜਿੱਤ ਦੇ ਹੱਕਦਾਰ ਹਾਂ, ਜਿੱਤ ਪ੍ਰਾਪਤ ਕਰ ਸਕਾਂਗੇ। ਅਕਸਰ ਤਾਂ ਉਹ ਬੇਟੀ ਸੀ ਘਰ ਘਰ 'ਚ ਆਪਾਂ ਬਾਹਰ ਬੱਚਿਆਂ ਨੂੰ ਭੇਜਦੇ ਹਾਂ, ਮੇਰੇ ਬੱਚੇ ਵੀ ਬਾਹਰ ਪੜ੍ਹੇ ਆ, ਤੇ ਇਹ ਜ਼ਰੂਰੀ ਨਹੀਂ ਵੀ ਆਪਾਂ ਇਸੇ ਵਿੱਚ ਹੀ ਹੋ ਸਕਦਾ ਹੈ, ਕੋਈ ਮਾੜਾ ਵਕਤ ਆ ਸਕਦਾ ਹੈ, ਕਿਤੇ ਵੀ ਜਾਵਾਂਗੇ ਆਪਾਂ ਹੋਸਟਲਾਂ 'ਚ ਬੱਚਿਆਂ ਨੂੰ ਛੱਡਦੇ ਹਾਂ, ਕਿਤੇ ਵੀ ਛੱਡਦੇ ਹਾਂ, ਕਿਤੇ ਉਹਨਾਂ ਨੇ ਅਕਸਰ ਤਾਂ ਕਿਤੇ ਜਾਣਾ ਹੀ ਆ ਨਾ ਬਾਹਰ, ਉਹਨਾਂ 'ਚੋਂ ਕਿਤੇ ਵੀ ਕਿਸੇ ਤੇ ਸਾਡੇ ਤੇ ਵੀ ਭਾਣਾ ਵਰਤ ਸਕਦਾ ਹੈ। ਅੱਜ ਕੱਲ੍ਹ ਓਲਡ ਲੇਡੀਜ਼ ਦਾ ਹਾਲ ਦੇਖ ਲਓ, ਨਾ ਔਰਤ ਘਰ ਵਿੱਚ ਸੁਰੱਖਿਅਤ ਹੈ, ਨਾ ਬਾਹਰ ਸੁਰੱਖਿਅਤ ਹੈ, ਨਾ ਉਹ ਡਿਊਟੀ ਤੇ ਸੁਰੱਖਿਅਤ ਹੈ। ਇਸ ਕਰਕੇ ਆਪਣੀ ਰਾਖੀ, ਮੈਨੂੰ ਬਹੁਤ ਵਧੀਆ ਲੱਗਿਆ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਇੱਕ ਵਾਰਸ ਪੈਦਾ ਹੋਏ ਹੈ ਆਪਣੇ ਹਸਪੀਟਲ ਦੇ, ਮੈਡੀਕਲ ਕਾਲਜ ਦੇ ਬੱਚੇ, ਡਾਕਟਰਸ ਵੀ ਤੇ ਜੋ ਵੀ ਜਿਹੜੇ ਵੀ ਹੈ, ਮੈਨੂੰ ਨਹੀਂ ਪਤਾ ਵੀ ਕਿਹੜੇ ਡਾਕਟਰ ਕਿਹੜੇ ਵੀ ਜਿਹੜੇ, ਮੈਂ ਤਾਂ ਉਹ ਪ੍ਰੋਫੈਸ਼ਨ ਸੁਣ ਕੇ ਆਈ ਵਿੱਚ ਮੁਜ਼ਾਹਰਾ ਹੈ। ਤੇ ਮੇਰੀ ਮਾੜੀ ਜਿਹੀ ਮੈਂ ਆਪ ਹੀ ਗੱਲ ਕੀਤੀ, ਮਨਜੀਤ ਤੁਹਾਡੇ ਚੋਂ ਹੈ ਕੋਈ, ਤੁਹਾਡੀ ਅਸਿਸਟੈਂਟ ਨਰਸਿੰਗ ਸੁਪਰਡੈਂਟ ਹੈ, ਉਹਨਾਂ ਨੇ ਮੈਨੂੰ ਸੰਜੀਵ ਜੀ ਦਾ ਫੋਨ ਦਿੱਤਾ, ਫਿਰ ਮੈਂ ਸੰਜੀਵ ਦਾ ਨੰਬਰ ਲਿਆ, ਇਹਨਾਂ ਨੂੰ ਕਾਰਡ ਭੇਜਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਵਜੇ ਪ੍ਰੋਗਰਾਮ ਹੈ। ਇਸ ਕਰਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਸੇਫ ਰੱਖੋ, ਆਪਣੇ ਆਪ ਨੂੰ ਸੇਫਟੀ ਮਹਿਸੂਸ ਕਰੋ। ਸਾਰਿਆਂ ਨਾਲੋਂ ਵੱਧ ਡਿਮਾਂਡ ਇਹ ਹੋਣੀ ਚਾਹੀਦੀ ਹੈ ਵੀ ਸਾਨੂੰ ਹਰ, ਜਿਵੇਂ ਪੀਜੀਆਈ ਦੇ ਵਿੱਚ ਹਰ 10-8 ਘੰਟੇ ਤੋਂ ਬਾਅਦ 2 ਘੰਟੇ, ਘੰਟਾ, ਅੱਧਾ ਘੰਟਾ ਰੈਸਟ ਮਿਲਦਾ ਹੈ। 36 ਘੰਟੇ ਡਿਊਟੀ ਕੀਤੀ ਉਸ ਬੇਟੀ ਵਿਚਾਰੀ ਨੇ, ਤੇ ਕੀ ਉਹਨੂੰ ਅੰਜਾਮ ਮਿਲਿਆ? ਉਹ ਲੋਕਾਂ ਦੀਆਂ ਜਾਨਾਂ ਨੂੰ ਬਚਾਉਂਦੇ ਆ, ਆਪਾਂ ਬਚਾਉਂਦੇ ਆ। ਨਰਸਸ ਦਾ ਵੱਧ ਤੋਂ ਵੱਧ ਰੋਲ ਹੈ, ਡਾਕਟਰਸ ਦਾ ਵੱਧ ਤੋਂ ਵੱਧ ਰੋਲ ਹੈ ਇਹਦੇ ਵਿੱਚ, ਕਿਉਂਕਿ ਇੰਟਰਨਸ ਨੇ, ਪੀਜੀਆਂ ਨੇ, ਸਟਾਫ ਨਰਸਸ ਨੇ, ਸਟੂਡੈਂਟਸ ਨੇ, ਉਹਨਾਂ ਨੂੰ ਤਾਂ ਆਰਡਰ ਹੈੱਡ ਆਫ ਡਿਪਾਰਟਮੈਂਟ ਕਰਕੇ ਚਲੇ ਜਾਂਦੇ, ਉਹਨਾਂ ਨੂੰ ਕੈਰੀ ਔਨ ਤਾਂ ਆਪਾਂ ਕਰਨਾ। ਹਰ ਇੱਕ ਪੇਸ਼ੈਂਟ ਦੇ ਕੋਲ ਆਪਣੀ ਪਬਲਿਕ ਡੀਲਿੰਗ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਵਾਰਸ ਪੈਦਾ ਹੋਏ ਤੇ ਇਸ ਵਾਰਸੀ ਨੂੰ ਕਾਇਮ ਰੱਖਣਾ ਹੈ। ਧੰਨਵਾਦ ਬਹੁਤ।
ਇੱਕ ਹੋਰ ਵਾਸੀ, ਸਮਾਜ ਸੇਵੀ ਤੇ ਲੋਕਲ ਜਿਹੜੇ ਜੁਝਾਰੂ ਲੋਕ ਆ, ਉਹਨਾਂ ਨੂੰ 5-10 ਦੀ ਗਿਣਤੀ ਉਹਨਾਂ ਨੂੰ ਵੀ ਐਡ ਕਰੋ, ਕੁਝ ਆਪਣੇ 5-10 ਜਿਹੜੇ ਆ ਲੇਡੀਜ਼ ਵਿੰਗ ਵਾਸਤੇ, ਸਪੈਸ਼ਲੀ ਲੇਡੀਜ਼ ਵਾਸਤੇ, ਉਹ ਜ਼ਰੂਰ ਤੁਸੀਂ ਬਣਾਓ ਇੱਥੇ, ਤਾਂ ਹੁਣੇ ਬਣਾਉਣੀ ਚਾਹੀਦੀ ਹੈ, ਕਿਉਂਕਿ ਇਹ ਤੇ ਉਧਰ ਆ, ਹਰ ਹਰ ਮਿੰਟ ਬਾਅਦ ਇਹ ਔਰਤਾਂ ਨਾਲ ਇਹ ਦੁਰਘਟਨਾ ਹੋਏ ਕਰਦੀ ਹੈ ਤਾਂ ਹੁੰਦੀ ਰਹੇਗੀ। ਤੁਹਾਨੂੰ ਯਾਦ ਹੋਊਗਾ ਕਈ ਜਿਹੜੇ ਸੀਨੀਅਰ ਹੈਗੇ ਭਈ ਸ਼ਰੂਤੀ ਕਾਂਡ ਜਿਹੜਾ ਲੜਿਆ ਸੀ ਇੱਥੇ ਬਹੁਤ ਵੱਡਾ, ਉੱਥੇ ਅਸੀਂ 2 ਮਹੀਨੇ ਬੈਠੇ ਰਹੇ ਹਾਂ ਤਾਂ ਇਨਸਾਫ ਮਿਲ ਕੇ ਰਿਹਾ। ਉਹ ਬੇਟੀ ਵਿਚਾਰੀ ਬਾਹਰ ਵਿਦੇਸ਼ 'ਚ ਬੈਠੀ ਹੈ, ਉਹਨੂੰ ਸਾਨੂੰ ਪਤਾ ਵੀ ਕਿਵੇਂ ਭੇਜਿਆ ਉਹਨੂੰ, ਉਹਨੂੰ ਇਨਸਾਫ ਦਵਾਇਆ। ਪਰ ਇੱਕ ਲੋਕ ਲਹਿਰ ਬਣੀ, ਤੁਸੀਂ ਇਕੱਲੇ ਨਹੀਂ, ਅਸੀਂ ਸਾਰੇ ਸ਼ਹਿਰ ਵਾਸੀ ਤੁਹਾਡੇ ਨਾਲ ਆ, ਤਾਂ ਸਿਰਫ ਬੁਲਾਵੇ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਓਕੇ, ਧੰਨਵਾਦ।
ਮੈਂ ਰਾਜਵੀਰ ਕੌਰ, Vice President of GGS Medical Hospital Faridkot. ਜੋ ਵੀ ਕਲਕੱਤੇ ਵਿੱਚ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਔਰ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਕਿ ਸਾਰੇ ਸੜਕਾਂ ਤੇ ਆਓ, ਅਸੀਂ ਉਸ ਬੇਟੀ ਲਈ ਨਿਆਂ ਦੀ, ਇਨਸਾਫ ਦੀ ਮੰਗ ਕਰੋ। ਹਰ ਇੱਕ ਦੇ ਘਰੇ ਬੱਚੀਆਂ, ਹਰ ਇੱਕ ਨੂੰ ਆਪਦੇ ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਆ, ਆਪਦੇ ਮੁੰਡਿਆਂ ਨੂੰ ਇਹ ਚੀਜ਼ਾਂ ਲਈ ਸੰਸਕਾਰ ਦੇਣੇ ਚਾਹੀਦੇ ਆ ਕਿ ਗਾਂਹ ਤੋਂ ਕੋਈ ਇਹੋ ਜਿਹੀ ਘਟਨਾ ਨਾ ਹੋਵੇ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਉਹ ਸਰਕਾਰ ਨਿਕੰਮੀ ਹੈ, ਸਾਡੀ ਰਾਖੀ ਕਰ ਨਾ ਸਕੇ। ਉਹ ਸਰਕਾਰ ਨਿਕੰਮੀ ਹੈ। ਸਾਡੀ ਰਾਖੀ ਕਰ ਨਾ ਸਕੇ ਜੋ। ਉਹ ਸਰਕਾਰ ਨਿਕੰਮੀ ਹੈ। ਉਹ ਸਰਕਾਰ ਬਦਲਣੀ ਹੈ। ਉਹ ਸਰਕਾਰ ਬਦਲਣੀ ਹੈ। ਉਹ ਸਰਕਾਰ।